ਆਪਦੇ ਇਲਾਜ ਤਾਂ ਅਮਰੀਕਾ ਤੋਂ ਜੀ, ਆਪਦੇ ਇਲਾਜ ਤਾਂ ਕੈਨੇਡਾ ਤੋਂ, ਸਿੰਗਾਪੁਰ ਤੋਂ, ਸਾਡੇ ਵਾਸਤੇ ਆ ਛੱਡਿਆ ਐਮ ਆਰ ਆਈ ਵਾਲੀਆਂ, ਐਕਸਰੇ ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲਣੇ ਨੇ ਜੀ। ਹੁਣ ਠੀਕ ਕਰਨ ਲੱਗੇ ਹੋਏ ਆ ਜੀ, ਡਾਕਟਰ ਲਿਆਉਣ ਲੱਗੇ ਹੋਏ ਆ, ਮਹੱਲਾ ਕਲੀਨਿਕ ਖੋਲੇ ਆ, ਲੱਗੇ ਹੋਏ ਆ, ਦਿਨ ਰਾਤ ਇਸੇ ਕੰਮ ਤੇ ਲੱਗੇ ਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਹੈ ਤਾਂ ਲਾਂਭਾ ਨਾ ਕੋਈ ਆ ਜੇ ਵੀ ਯਾਰ ਇਹਨਾਂ ਨੂੰ ਮੌਕਾ ਮਿਲਿਆ ਸੀ, ਇਹਨਾਂ ਨੇ ਕੁਝ ਕੀਤਾ ਨਹੀਂ। ਇਹ ਬਸ ਆਹੀ ਚਾਅ ਹੈ, ਹੋਰ ਕੋਈ ਚਾਅ ਨਹੀਂ। ਸੋ ਪਠਾਨ ਮਾਜਰਾ ਸਾਹਿਬ, ਤੁਹਾਨੂੰ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਪਹਿਲਾਂ ਇਲੈਕਸ਼ਨਾਂ ਵੇਲੇ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ, ਅੱਜ ਵੀ ਤੁਸੀਂ ਜਿੰਨੇ ਮੈਂ ਉੱਪਰ ਦੀ ਆਇਆ, ਉੱਪਰੋਂ ਦੇਖਿਆ ਮੈਂ, ਜਿੰਨੇ ਅੰਦਰ ਬੈਠੇ ਉਨੇ ਹੀ ਬਾਹਰ ਹੈ, ਉਨੇ ਹੀ ਬਾਹਰ ਫਿਰਦੇ ਆ। ਚਲੋ ਕੋਈ ਨਹੀਂ, ਪੰਡਾਲ ਛੋਟਾ ਪੈ ਗਿਆ, ਪਰ ਘਰੋਂ ਬਾਹਰ ਨਿਕਲਣਾ ਹੀ ਸਾਡੇ ਵਾਸਤੇ ਇੱਕ ਸ਼ੁਭ ਸੰਕੇਤ ਹੈ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਜਦੋਂ ਘਰੋਂ ਪਹਿਲਾ ਕਦਮ ਚੱਲ ਚੱਕ ਚੱਕ ਤੁਸੀਂ ਬਾਹਰ ਪੱਟਿਆ ਸੀ, ਸਮਝ ਲਓ ਤੁਸੀਂ ਇਹੀ ਕਹੋਗੇ ਯਾਰ ਉੱਥੇ ਚੱਲਦੇ ਹਾਂ, ਅੱਜ ਜਾ ਕੇ ਆਉਣਾ, ਬਸ ਇਹੀ ਸਾਡੇ ਲਈ ਸ਼ੁਭ ਹੈ। ਜਿੰਦਾਬਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਸੋ ਵੀਰੋ, ਐਦਾਂ ਹੀ ਜਿਹੜੀਆਂ ਬਾਕੀ ਮੰਗਾਂ ਨੇ, ਸੜਕਾਂ ਅਠਾਰਾਂ ਫੁੱਟੀਆਂ ਉਹ ਵੀ ਹੋਣਗੀਆਂ, ਪਿੰਡਾਂ 'ਚ ਗਰਾਊਂਡ ਬਣਾਏ ਜਾਣਗੇ, ਹਰ ਪਿੰਡ 'ਚ ਗਰਾਊਂਡ ਬਣਾਵਾਂਗੇ, ਟੋਬੇ ਠੀਕ ਕਰਾਂਗੇ ਸਾਰੇ ਪਿੰਡ ਦੇ, ਲਾਇਬ੍ਰੇਰੀਆਂ ਬਣਾਵਾਂਗੇ, ਸਕੂਲਾਂ ਦੇ ਸਮਾਰਟ ਕਮਰੇ ਬਣਨਗੇ, ਸਕੂਲ ਆਫ ਐਮੀਨੈਂਸ ਬਣਨਗੇ, ਬੱਚੇ ਸਾਡੇ ਪੜ੍ਹ ਪੜ੍ਹ ਕੇ ਵੱਡੇ ਅਫਸਰ ਬਣਨ। ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਉੱਚਾ ਚੱਕਤਾ ਮਿਆਰ, ਰਿਜ਼ਲਟ ਆਉਣ ਲੱਗ ਗਏ ਹੁਣ, ਨੰਬਰ ਵਨ ਰਿਜ਼ਲਟ ਆਉਂਦੇ ਆ ਹੁਣ। ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਕੰਮ ਕੀ ਹੁੰਦੇ ਨੇ। ਆ ਲਾਇਬ੍ਰੇਰੀਆਂ, ਸਕੂਲ, ਸੜਕਾਂ, ਸੋਲਰ ਲਾਈਟਾਂ, ਆਰ ਓ ਵਾਲਾ ਪਾਣੀ, ਇਹ ਤਾਂ ਆਪਾਂ ਨੂੰ ਦੱਸਿਆ ਹੀ ਨਹੀਂ ਇਹਨਾਂ ਨੇ ਵੀ ਇਹ ਵੀ ਹੁੰਦਾ। ਉਹ ਜਦੋਂ ਮੈਂ ਐਮਪੀ ਬਣਿਆ ਨਵਾਂ ਨਵਾਂ ਸੰਗਰੂਰ ਤੋਂ, ਮੈਂ ਚਲੋ ਵੀ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਵਾਂਗੇ, ਵਧੀਆ ਲੱਗੂ ਵੀ ਕੰਮ ਲੋਕਾਂ ਨੇ ਮੌਕਾ ਦਿੱਤਾ। ਮਹੀਨੇ ਕੁ ਬਾਅਦ ਪਹਿਲੀ ਗ੍ਰਾਂਟ ਆ ਗਈ ਤੇ ਮੈਂ ਦੱਸਤਾ ਵੀ ਗ੍ਰਾਂਟ ਆ ਗਈ ਭਾਈ, ਆ ਜਾਓ ਹੁਣ ਫਿਰ ਜੇ ਕੋਈ ਮੰਗ ਹੈ ਪਿੰਡ ਦੀ। ਆ ਗਈ ਪੰਚਾਇਤ ਇੱਕ ਲਹਿਰੇ ਗੱਗੇ ਵੱਲ ਦੀ, ਕਹਿੰਦੇ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ, ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ। ਮੈਂ ਬਹੁਤ ਵਧਾਈਆਂ ਜੀ, ਤੇ ਗ੍ਰਾਂਟ ਚਾਹੀਦੀ ਹੈ ਜੀ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬੈਠਿਆ। ਹਾਂਜੀ ਗ੍ਰਾਂਟ ਚਾਹੀਦੀ ਹੈ, ਤਿੰਨ ਲੱਖ ਚਾਹੀਦਾ ਜੀ। ਮੈਂ ਕਿਹਾ ਵੀ ਤਿੰਨ ਲੱਖ ਮਿਲੂਗਾ, ਜ਼ਰੂਰ ਮਿਲੂਗਾ। ਆ ਥੋੜ੍ਹਾ ਮਤਾ ਪਾ ਕੇ ਦੇ ਦਿਓ ਵੀ ਚਾਹੀਦਾ ਕਾਹਦੇ ਵਾਸਤੇ ਆ, ਫਿਰ ਆਪਾਂ ਉਹ ਡਿਪਾਰਟਮੈਂਟ ਨੂੰ ਭੇਜ ਦਿੰਦੇ ਹਾਂ, ਪੈਸੇ ਆ ਜਾਣਗੇ।
ਮਤੇ ਦੀ ਤਾਂ ਕੀ ਲੋੜ ਹੈ ਜੀ? ਮੈਂ ਕਿਹਾ ਮਤਾ ਤਾਂ ਪਾਉਣਾ ਪੈਂਦਾ, ਕੰਮ ਸਿੱਧੇ ਹੀ ਦੱਸ ਦਿੰਦੇ ਆ ਜੀ, ਮੂੰਹ ਜ਼ਬਾਨੀ। ਮੈਂ ਚੱਲ ਮੂੰਹ ਜ਼ਬਾਨੀ ਦੱਸ ਦਿਓ, ਮੈਂ ਲਿਖ ਲੂੰਗਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਘਰੀਂ ਨਾ ਮੋੜਿਆ ਹੁਣ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਇਹਦੇ ਤਾਂ ਲਾਇਬ੍ਰੇਰੀ ਬਣਾ ਲਓ, ਪਿੰਡ 'ਚ ਆਪਾਂ ਸੋਲਰ ਲਾਈਟਾਂ ਲਾ ਦਿੰਦੇ ਹਾਂ, ਤੁਹਾਡੇ ਪਿੰਡ ਦੇ ਸਕੂਲ 'ਚ ਕਮਰੇ ਪਾ ਦਿੰਦੇ ਹਾਂ ਦੋ ਤਿੰਨ, ਹਨਾ, ਤੁਹਾਨੂੰ ਪਾਣੀ ਵਾਲੀ ਟੈਂਕੀ ਦੇ ਦਿੰਦੇ ਹਾਂ, ਫਾਇਰ ਬ੍ਰਿਗੇਡ ਬਣਾ ਲਿਓ ਉਹਨੂੰ, ਕੋਈ ਅੱਗ ਉੱਗ ਲੱਗ ਜਾਂਦੀ ਹੈ ਫਸਲਾਂ ਨੂੰ, ਆਰ ਓ ਵਾਲਾ ਪਾਣੀ ਲੈ ਲਓ। ਉਹ ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਤੋਂ ਬਿਨਾਂ ਜਿਹੜੇ ਤੁਸੀਂ ਬਾਕੀ ਬੋਲੀਆਂ ਨੇ ਗੱਲਾਂ, ਲਾਇਬ੍ਰੇਰੀ ਵਗੈਰਾ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਮੈਂ ਕਰ ਸਕਦਾ, ਤਾਂ ਹੀ ਤਾਂ ਤੁਹਾਨੂੰ ਕਿਹਾ ਵੀ ਮੈਂ ਇਹਨਾਂ ਚੀਜ਼ਾਂ ਵਾਸਤੇ ਗ੍ਰਾਂਟਾਂ ਦੇ ਸਕਦਾ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਦਾ ਹੁਣ ਤੱਕ ਜਿੰਨੇ ਵੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਨੂੰ ਹੀ ਆਏ ਨੇ ਜੀ, ਬਸ ਇਦੂ ਗਾਹਾਂ ਲੰਘਣ ਹੀ ਨਹੀਂ ਦਿੱਤੇ ਆਪਾਂ, ਇਦੂ ਗਾਹਾਂ ਸੋਚਣ ਨਹੀਂ ਦਿੱਤਾ ਆਪਾਂ ਨੂੰ। ਸ਼ਹਿਰਾਂ ਵਾਲਿਆਂ ਨੂੰ ਸੀਵਰੇਜ ਦੇ ਢੱਕਣ ਗਿਣਾਈ ਜਾਂਦੇ ਰਹਿੰਦੇ ਨੇ, ਪਿੰਡਾਂ ਵਾਲਿਆਂ ਨੂੰ ਸ਼ਮਸ਼ਾਨ ਘਾਟ ਗਿਣਾਈ ਜਾਂਦੇ ਰਹਿੰਦੇ, ਬਸ ਇੱਥੇ ਹੀ ਖੜੇ ਰਹੋ, ਇੱਥੇ ਹੀ ਕੱਢੀ ਜਾਓ ਗੇੜੇ। ਉਹ ਜਿਵੇਂ ਉੱਠ ਜਿਹੜਾ, ਉਹ ਪਹਿਲਾਂ ਖੂਹ ਤੇ ਜਦੋਂ ਊਠ ਨੂੰ ਜੋੜਦੇ ਸੀ, ਉਹਦੇ ਖੋਪੇ ਲਾ ਦਿੰਦੇ ਸੀ ਅੱਖਾਂ ਤੇ, ਇੱਕ ਵਾਰੀ ਡੰਡਾ ਮਾਰ ਕੇ ਆਪ ਜਿਹੜਾ ਕਿਸਾਨ ਉਹ ਨੱਕਿਆਂ ਤੇ ਚਲਾ ਜਾਂਦਾ ਸੀ, ਊਠ ਨੂੰ ਐਂ ਲੱਗੀ ਜਾਂਦਾ ਸੀ ਸਾਰਾ ਦਿਨ ਵੀ ਮੇਰੇ ਮਗਰ ਹੀ ਤੁਰਿਆ ਆਉਂਦਾ, ਜੇ ਖੜ ਗਿਆ ਡੰਡਾ ਮਾਰੂਗਾ। ਜਦੋਂ ਉਹਨੂੰ ਰੋਕ ਕੇ ਖੋਪੇ ਲਾਹੁੰਦੇ ਸੀ, ਊਠ ਸੋਚਦਾ ਸੀ ਲੈ ਵੀ ਅੱਜ ਤਾਂ ਬਹੁਤ ਕਿਲੋਮੀਟਰ ਆ ਗਏ ਹੋਵਾਂਗੇ, ਤੜਕੇ ਦੇ ਤੁਰੇ ਹੋਏ ਆ। ਜਦੋਂ ਖੋਪੇ ਲਾਹੁੰਦੇ ਸੀ ਉੱਥੇ ਹੀ ਖੜਾ ਸੀ ਉਹ, ਉਹ ਕਹਿੰਦਾ ਇੱਥੇ ਹੀ ਖੜੇ ਆ। ਐਂ ਆਪਣੀਆਂ ਅੱਖਾਂ ਤੇ ਨਾ ਸੱਤਰ ਸਾਲ ਖੋਪੇ ਚੜਾਈ ਰੱਖੇ ਨੇ ਇਹਨਾਂ ਨੇ, ਜਦੋਂ ਹੁਣ ਖੋਪੇ ਉਤਰੇ ਨੇ ਉੱਥੇ ਹੀ ਖੜੇ ਆ, ਸੀਵਰੇਜ ਦੇ ਢੱਕਣ, ਟੋਬਾ, ਛੱਪੜ, ਉੱਥੇ ਖੜੇ ਆ। ਆ ਹੁਣ ਤਹਿਸੀਲਾਂ ਲਾਇਬ੍ਰੇਰੀਆਂ ਦੀ ਗੱਲ ਚੱਲੀ ਹੈ, ਹੁਣ ਕਿਤੇ ਜਾ ਕੇ ਸੜਕਾਂ ਸੁੜਕਾਂ ਕਾਲਜਾਂ ਯੂਨੀਵਰਸਿਟੀਆਂ ਦਾ ਕੰਮ ਚੱਲਿਆ, ਹੁਣ ਹੁਣ ਬਦਲੂਗਾ ਜੀ ਕੰਮ, ਰਿਜ਼ਲਟ ਆਉਣ ਲੱਗ ਗਏ। ਬਾਕੀ ਤੁਹਾਡਾ ਧੰਨਵਾਦ ਤਾਂ ਮੈਂ ਹਰੇਕ ਸਾਹ ਤੋਂ ਬਾਅਦ ਵੀ ਕਰਾਂ ਤਾਂ ਵੀ ਮੈਨੂੰ ਲੱਗਦਾ ਮੈਨੂੰ ਕਈ ਜਨਮ ਲੈਣੇ ਪੈਣਗੇ, ਵੀ ਜਿੰਨਾ ਪਿਆਰ ਸਤਿਕਾਰ ਤੁਸੀਂ ਦੇਤਾ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ। ਇਸੇ ਤਰ੍ਹਾਂ ਪਿਆਰ ਵਿਸ਼ਵਾਸ ਬਣਾਈ ਰੱਖਿਓ, ਸਾਡੇ ਵਾਲੇ ਪਾਸਿਓਂ ਕੋਈ ਕਮੀ ਨਹੀਂ ਆਊਗੀ, ਨੀਅਤ 'ਚ ਖੋਟ ਨਹੀਂ ਹੋਊਗੀ। ਹੋ ਸਕਦਾ ਸਾਡੇ ਤੋਂ ਵੀ ਗਲਤੀਆਂ ਹੁੰਦੀਆਂ ਹੋਣ, ਬੰਦੇ ਅਸੀਂ ਵੀ, ਬਾਂਹ ਫੜ ਕੇ ਰੋਕ ਲਿਓ, ਭਾਈ ਇੱਥੇ ਗਲਤ ਲੱਗ ਰਿਹਾ ਹੈ, ਠੀਕ ਕਰ ਦਾਂਗੇ, ਠੀਕ ਕਰ ਲਾਂਗੇ, ਇਹ 'ਚ ਕਿਹੜੀ ਗੱਲ ਹੈ। ਪਰਿਵਾਰ 'ਚ ਵੀ ਆਪਣੇ ਗਿਲੇ ਸ਼ਿਕਵੇ ਹੋ ਜਾਂਦੇ ਆ। ਸੋ ਇਸ ਕਰਕੇ ਸਾਰੇ ਸਿਆਣੇ ਹੋ, ਮੋਹਤਬਾਰ ਬੰਦੇ ਹੋ, ਪੰਚਾਇਤਾਂ ਦੇ ਸਰ ਪਿੰਡਾਂ ਦੇ ਸਰਪੰਚ ਚੁਣੇ ਹੋਏ ਹੋ, ਲੋਕਾਂ 'ਚ ਰਹਿੰਦੇ ਹੋ ਦਿਨ ਰਾਤ, ਲੋਕਾਂ ਦੀਆਂ ਅੱਖਾਂ ਪੜ੍ਹ ਕੇ ਇਕੱਲੇ ਇਕੱਲੇ ਬੰਦੇ ਦਾ ਪਤਾ ਹੁੰਦਾ ਵੀ ਕੌਣ ਕਿੰਨਾ ਕੁ ਵਿੱਤ ਹੈ, ਕਿਹਦੀ ਕਬੀਲਦਾਰੀ ਕਿੰਨੇ ਕੁ ਪਾਣੀ 'ਚ ਹੈ। ਬਾਕੀ ਉਹ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਉਹਦਾ ਫਰਦ ਦੇਖ ਕੇ ਪਤਾ ਲੱਗ ਜਾਂਦਾ, ਜਦੋਂ ਲਾਲ ਲਕੀਰਾਂ ਪਈਆਂ ਹੁੰਦੀਆਂ ਵੀ ਲਿਮਟਾਂ ਤਾਂ ਕਰਾਈ ਬੈਠਾ ਬਾਹਰ ਭਾਵੇਂ ਜੋ ਮਰਜ਼ੀ ਕੋਠੀ ਪਾ ਲਓ, ਵੱਡੇ ਟਰੈਕਟਰ ਲੈ ਲਓ, ਪਰ ਅੰਦਰੋਂ ਤਾਂ ਲਕੀਰਾਂ ਲਾਲ ਹੀ ਹੁੰਦੀਆਂ। ਉਹ ਕਰਜ਼ੇ ਕੁਰਜ਼ੇ ਵੀ ਲਾਹਾਂਗੇ, ਖੇਤੀ ਨੂੰ ਲਾਹੇਵੰਦ ਧੰਦਾ ਬਣਾਈਏ। ਖੇਤੀ ਜਿਹੜੀ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ ਉੱਤਮ ਖੇਤੀ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਖੇਤੀ ਨੂੰ ਪਹਿਲੇ ਨੰਬਰ ਤੇ ਰੱਖਿਆ ਸੀ, ਕਿਉਂਕਿ ਆਪ ਵੀ ਉਹਨਾਂ ਨੇ ਜ਼ਿੰਦਗੀ ਦੇ ਆਖਰੀ ਸੋਲਾਂ ਸਾਲ ਕਰਤਾਰਪੁਰ ਹਲ ਹੀ ਵਾਹਿਆ ਸੀ। ਉੱਤਮ ਖੇਤੀ ਸਭ ਤੋਂ ਨੰਬਰ ਇੱਕ ਤੇ ਖੇਤੀ, ਮੱਧਮ ਵਪਾਰ ਨਖਿੱਧ ਚਾਕਰੀ, ਨੌਕਰੀ ਨੂੰ ਤੀਜੇ ਨੰਬਰ ਤੇ ਰੱਖਿਆ ਸੀ। ਉਲਟਾ ਹੋ ਗਿਆ ਜਮਾ। ਨੌਕਰੀ ਵਾਸਤੇ ਆਪਾਂ ਜ਼ਮੀਨ ਵੇਚਣ ਨੂੰ ਤਿਆਰ ਹਾਂ ਅੱਜ, ਖੇਤੀ ਤੀਜੇ ਨੰਬਰ ਤੇ ਆ ਗਈ ਜੀ। ਜੇ ਖੇਤੀ ਆਪਾਂ ਨਵੇਂ ਤਰੀਕੇ ਨਾਲ ਵਧੀਆ ਢੰਗ ਨਾਲ ਕਰੀਏ, ਖੇਤੀ ਧਰਤੀ ਝੋਟੇ ਦੇ ਸਿਰ ਵਰਗੀ ਧਰਤੀ ਹੈ, ਆਪਣੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ। ਕੌਮ ਮਿਹਨਤੀ ਹੈ, ਸਭ ਕੁਝ ਹੈ, ਬਸ ਕਿਰਾਂ ਬਸ ਥੋੜਾ ਜਿਹਾ ਰਾਹ ਮਿਲ ਜੇ ਵੀ ਇੱਧਰ ਦੀ ਜਾਣਾ, ਬਸ ਆਪਾਂ ਕਰ ਲਾਂਗੇ ਸਾਰਾ ਕੁਝ, ਠੀਕ ਕਰ ਲਾਂਗੇ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖਿਓ ਫੁੱਲਾਂ ਜੋਗੀ, ਐਸੇ ਧਰਤੀ ਤੇ ਗਿੱਧੇ ਭੰਗੜੇ ਪੈਣ ਲੱਗਣਗੇ, ਐਸੇ ਧਰਤੀ ਤੇ ਖੁਸ਼ੀਆਂ, ਐਸੇ ਧਰਤੀ ਤੇ ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ ਕਿਸੇ ਨਾ ਕਿਸੇ ਨੂੰ, ਇੱਕ ਰੁਪਈਆ ਵੀ ਲੱਗਿਆ ਹੋਵੇ ਕਿਸੇ ਦਾ ਦੱਸ ਦਿਓ, ਕੋਈ ਸਿਫਾਰਸ਼ ਲਾਉਣੀ ਪਈ ਪਈ ਹੋਵੇ ਦੱਸ ਦਿਓ, ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਹੈ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ। ਬਸ ਉਦਘਾਟਨ ਅੱਜ ਹੋ ਜਾਊਗਾ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਊਗਾ, ਅਫਸਰ ਵੀ ਆਉਣਗੇ, ਸਾਰੇ ਕੰਮ ਹੋਣਗੇ। ਜਿਹੜੀਆਂ ਮੰਗਾਂ ਪਠਾਨ ਮਾਜਰਾ ਸਾਹਿਬ ਨੇ ਦੱਸੀਆਂ ਨੇ, ਮੈਂ ਨਾਲ ਲੈ ਕੇ ਚੱਲਿਆ। ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਔਰ ਜਿਹੜੀ ਗੱਲ ਮੈਂ ਕਹਿਤੀ ਉਹ ਮੈਂ ਕਰਦੇ ਹੀ ਕਰਦਾ। ਸੋ ਮੈਂ ਬਹਿ ਜਾਊਂਗਾ, ਇਹ 'ਚ ਕਾਗਜ਼ੀ ਕਾਰਵਾਈਆਂ ਕਾਫੀ ਨੇ, ਤੇ ਨਾਲ ਅਫਸਰ ਬਿਠਾ ਲਾਂਗੇ, ਤੁਹਾਨੂੰ ਬੁਲਾ ਲਾਂਗੇ, ਤੇ ਤੁਸੀਂ ਆ ਕੇ ਬਹਿ ਕੇ। ਹੁਣ ਤੱਕ ਅੱਠ ਹੁਣ ਤੱਕ ਆਪਣੇ ਇਲਾਕੇ 'ਚ ਤੁਹਾਡੇ 'ਚ ਇੱਕੀ ਕਰੋੜ ਰੁਪਈਆ ਸਨੌਰ ਹਲਕੇ ਨੂੰ, ਨਗਰ ਪੰਚਾਇਤ ਨੂੰ ਇੱਕੀ ਕਰੋੜ ਰੁਪਈਆ, ਚੌਵੀ ਕਰੋੜ ਰੁਪਈਆ ਦੇਵੀਗੜ੍ਹ ਨੂੰ ਆ ਗਿਆ, ਇੱਕੀ ਕਰੋੜ ਰੁਪਈਆ ਸਨੌਰ ਦੀ ਨਗਰ ਪੰਚਾਇਤ ਨੂੰ। ਹਾਂਜੀ, ਦੋਵਾਂ ਬਲਾਕਾਂ 'ਚ ਪੰਜ ਕਰੋੜ। ਪਹਿਲਾਂ ਕਦੇ ਪੰਜਾਹ ਹਜ਼ਾਰ ਦੇ ਦਿੰਦੇ ਸੀ, ਉਹੀ ਸਾਰਾ ਪਿੰਡ ਲੱਡੂ ਵੰਡੀ ਜਾਂਦਾ ਸੀ, ਉਹ ਲੱਡੂ ਵੱਧਦੇ ਲੱਗ ਜਾਂਦੇ ਸੀ, ਲੱਡੂ ਜਲੇਬੀਆਂ ਸੱਠ ਹਜ਼ਾਰ ਲੱਗ ਜਾਂਦਾ ਸੀ, ਦੇ ਕੇ ਪੰਜਾਹ ਜਾਂਦੇ ਸੀ, ਉਹ ਵੀ ਮਿਲਦਾ ਨਹੀਂ ਸੀ। ਅਨਾਉਂਸ ਕਰਕੇ ਤਾੜੀਆਂ ਵੱਜ ਗਈਆਂ, ਮੁੜ ਕੇ ਆਏ ਨਹੀਂ। ਮੈਂ ਤੁਹਾਨੂੰ ਦੱਸਦਾ ਆਪਣੇ ਪਿੰਡ ਦੀ ਗੱਲ। ਆ ਜਿਹੜਾ ਸਰਹੰਦ ਚੋਆ ਹੈ, ਇਹ ਸਾਡੇ ਪਿੰਡ ਵਿੱਚ ਦੀ ਲੰਘਦਾ, ਆ ਜਿਹੜਾ ਜਖੇਪਲ ਵਿੱਚ ਦੀ ਲੰਘਦਾ, ਉਹ ਤੇ ਪੁਲ ਨਹੀਂ ਸੀ, ਬੜੀ ਦੇਰ ਦੀ ਮੰਗ ਸੀ, ਪੁਲ ਨਹੀਂ ਹੈਗਾ ਜੀ। ਹੁਣ ਸਾਡੇ ਐਮ ਐਲ ਏ ਸਾਹਿਬ ਜਾਂ ਸਾਡੇ ਮਿਨਿਸਟਰ ਸਾਹਿਬ, ਚਲੋ ਅੱਜ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਨਹੀਂ ਰਹੇ ਢੀਂਡਸਾ ਸਾਹਿਬ। ਤੇ ਮੈਂ ਸੱਤਵੀਂ ਚ ਪੜ੍ਹਦਾ ਸੀ, ਟੂਰਨਾਮੈਂਟ ਤੇ ਚੀਫ ਗੈਸਟ ਬੁਲਾ ਲਏ, ਉਹ ਕਹਿੰਦੇ ਵੀ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ ਇਹ ਮੰਗ ਪੱਤਰ, ਉਹਦੀ ਲਿਖਾਈ ਵਧੀਆ। ਮੈਂ ਸੱਤਵੀਂ ਚ ਪੜ੍ਹਦਾ, ਗਿਆਰਾਂ ਬਾਰਾਂ ਸਾਲ ਦਾ ਹੋਊਂਗਾ ਜੀ। ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਲਿਖ ਬਈ ਵੀ ਇੱਕ ਤਾਂ ਪਿੰਡ ਵੱਲੋਂ ਸਵਾਗਤ, ਧੰਨਵਾਦ ਜੀ, ਮੰਗਾਂ ਪਹਿਲੇ ਨੰਬਰ ਤੇ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਜੀ। ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਟੂਰਨਾਮੈਂਟ ਤੇ ਢੀਂਡਸਾ ਸਾਹਿਬ ਦੇ ਸਾਹਮਣੇ ਪੜ੍ਹਤਾ ਜੀ ਵੀ ਨਾਲੇ ਉੱਤੇ ਪੁਲ ਬਣਾਇਆ। ਢੀਂਡਸਾ ਸਾਹਿਬ ਕਹਿੰਦੇ ਬਹੁਤ ਜਾਇਜ਼ ਮੰਗ ਹੈ, ਪੁਲ ਬਣ ਜਾਊਗਾ। ਤਾੜੀਆਂ ਵੱਜ ਗਈਆਂ ਜੀ। ਅਗਲੇ ਸਾਲ ਫੇਰ ਆ ਗਏ ਜੀ ਟੂਰਨਾਮੈਂਟ, ਫੇਰ ਮੇਰੇ ਕੋਲੇ ਆ ਗਈ ਪੰਚਾਇਤ, ਕਹਿੰਦੇ ਵੀ ਲਿਖ ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ? ਕਹਿੰਦੇ ਪਹਿਲੀ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤੀ ਜੀ, ਧੰਨੇ ਮੈਂਬਰ ਨੇ ਫੇਰ ਪੜ੍ਹਤੀ ਜੀ, ਤੇ ਢੀਂਡਸਾ ਸਾਹਿਬ ਨੇ ਫੇਰ ਤਾੜੀਆਂ ਮਰਵਾਤੀਆਂ, ਕਹਿੰਦੇ ਬਣੂਗਾ। ਮੈਂ ਨੌਵੀਂ ਚ ਹੋ ਗਿਆ ਜੀ ਤੀਜੇ ਸਾਲ। ਫੇਰ ਆ ਗਏ ਜੀ, ਲਿਖ ਬਈ ਐਤਕੀ ਮੰਗਾਂ ਓਏ। ਮੈਂ ਕਿਹਾ ਵੀ ਇਹ ਬਦਲੀਆਂ ਹੋਣਗੀਆਂ ਐਤਕੀ ਤਾਂ ਮੰਗਾਂ। ਪਹਿਲੀ ਮੰਗ ਕਿਹੜੀ? ਕਹਿੰਦੇ ਉਹੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਲਓ ਜੀ, ਮੈਂ ਦਸਵੀਂ ਚ ਹੋ ਗਿਆ, ਗਿਆਰ੍ਹਵੀਂ ਚ, ਮੈਂ ਲਿਖੀ ਗਿਆ, ਧੰਨਾ ਮੈਂਬਰ ਪੜ੍ਹੀ ਗਿਆ, ਢੀਂਡਸਾ ਸਾਹਿਬ ਤਾੜੀਆਂ ਵਜਾਈ ਗਿਆ, ਬਈ ਨਾਲੇ ਤੇ ਪੁਲ ਨਹੀਂ ਬਣਿਆ ਬਈ। ਦੋ ਹਜ਼ਾਰ ਚੌਦਾਂ ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ, ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ। ਮੈਂ ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਆ ਗਏ, ਉਹ ਨਿਆਰਾ ਆ ਗਿਆ ਜੀ, ਆਪਣੇ ਪਿੰਡ ਦਾ ਐਮਪੀ ਬਣ ਗਿਆ। ਮੈਂ ਹਾਂ, ਤੇ ਮੰਗ ਪੱਤਰ ਜਿਹਾ ਲਿਆਇਆ। ਮੈਂ ਵੈਰੀ ਗੁੱਡ, ਕਿਹੜੀ ਮੰਗ ਹੈ? ਪਹਿਲੀ ਉਹੀ ਹੈ। ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ ਦਸ ਦਸ ਗਿਆਰਾਂ ਸਾਲ ਤਾਂ ਤੂੰ ਹੀ ਲਿਖਦਾ ਰਿਹਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ, ਉਹ ਹੁਣ ਬਣਾਇਆ ਜੀ, ਜਾ ਕੇ ਦੇਖ ਕੇ ਆਇਓ ਉੱਤੇ ਕਿਰਪਾ ਕਰਕੇ। ਇੱਧਰੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ ਨਾ, ਜਦੋਂ ਜਦੋਂ ਇੱਧਰੋਂ ਜਖੇਪਲ ਤੋਂ ਧਰਮਗੜ੍ਹ ਵਾਲੇ ਪਾਸੇ ਜਾਓਗੇ, ਉਦੋਂ ਪਿੰਡ ਸਾਡੇ ਪਿੰਡ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੁਲ ਆਪਣਾ ਹੈ ਜੀ। ਹੁਣ ਕੀ ਕਰੀਏ ਜੀ ਇਹਨਾਂ ਦਾ, ਹੁਣ ਦੱਸੋ। ਫਿਰ ਕਹਿੰਦੇ ਆ ਸਾਨੂੰ ਜਿਤਾਉਂਦੇ ਨਹੀਂ, ਫਿਰ ਕਹਿੰਦੇ ਸਾਨੂੰ ਲੋਕ ਐਂ ਨਹੀਂ ਕਰਦੇ, ਉਹ ਨਹੀਂ ਕਰਦੇ। ਸੋ ਇਹਨਾਂ ਨੇ ਕੀ ਕਰਨਾ ਜੀ? ਮੈਂ ਤਾਂ ਇਹੀ ਕਹਿਣਾ, ਚੰਗੇ ਬੰਦਿਆਂ ਨੂੰ ਚੁਣ ਕੇ ਭੇਜੋ, ਚੰਗੇ ਬੰਦਿਆਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜੋ ਤਾਂ ਚੰਗੇ ਕਾਨੂੰਨ ਬਣ ਕੇ ਆਉਣਗੇ, ਮਾੜਿਆਂ ਨੂੰ ਭੇਜ ਦੋਗੇ ਤਾਂ ਮਾੜੇ ਕਾਨੂੰਨ ਬਣ ਜਾਣਗੇ। ਆਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨਾ ਗਰਮੀ 'ਚ ਬੈਠੇ ਤੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਆਰਾਮ ਨਾਲ ਜਾਇਓ ਮਾਵਾਂ।